ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਅੱਜ ਦਾ ਤੇ ਅੱਜ ਦੇ ਵਲੌਗ ਦੇ ਵਿੱਚ ਕੈਨੇਡਾ ਦੇ ਖਾਸ ਕਰਕੇ ਟ੍ਰੈਂਡ ਨੂੰ ਲੈ ਕੇ ਜਾਂ ਸਕਸੈਸ ਰੇਟ ਨੂੰ ਲੈ ਕੇ ਵੀਡੀਓ ਹੋਣ ਵਾਲੀ ਹੈ। ਇੱਕ ਰਿਪੋਰਟ ਪਬਲਿਸ਼ ਹੋਈ ਹੈ ਤੇ ਉਸ ਰਿਪੋਰਟ ਦੇ ਵਿੱਚ ਹੋਸ਼ ਉਡਾਉਣ ਵਾਲਾ ਖੁਲਾਸਾ ਹੋਇਆ ਕਹਿ ਸਕਦੇ ਹੋ ਜਾਂ ਹੋਸ਼ ਉਡਾਉਣ ਵਾਲੀ ਇਹ ਅਪਡੇਟ ਹੈ, ਜਿਸ ਦੀ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਚੱਲ ਰਹੀ ਹੈ। ਦਰਅਸਲ ਕੀ ਇਹ ਰਿਪੋਰਟ ਹੈ? ਇਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜਾ ਕੈਨੇਡਾ ਦਾ ਸਕਸੈਸ ਰੇਟ ਹੈ Visa ਦਾ, ਉਹ 51% ਹੈ, ਯਾਨੀ ਕਿ 51% ਵੀਜ਼ੇ ਜਿਹੜੇ ਹੈ ਉਹੀ ਅਪਰੂਵ ਹੋ ਰਹੇ ਨੇ, 49% ਵੀਜ਼ੇ ਜਿਹੜੇ ਹੈ ਉਹ ਰਿਜੈਕਟ ਹੋ ਰਹੇ ਨੇ ਤੇ ਮੇਬੀ 2024 ਦੇ ਵਿੱਚ ਇਹ ਜਿਹੜਾ Visa ਦਾ ਸਕਸੈਸ ਰੇਟ ਹੈ, ਇਹ ਹੋਰ ਘਟ ਕੇ 50% ਤੱਕ ਹੀ ਰਹਿ ਸਕਦਾ ਹੈ। ਇਹ ਪ੍ਰੈਡਿਕਸ਼ਨ ਕੀਤੀ ਗਈ ਹੈ ਉਸ ਰਿਪੋਰਟ ਦੇ ਵਿੱਚ। ਇਹ ਵੀ ਕਿਹਾ ਗਿਆ ਕਿ ਉਸ ਰਿਪੋਰਟ ਦੇ ਹਿਸਾਬ ਦੇ ਨਾਲ ਜੇਕਰ ਵੀਜ਼ੇ ਆਉਂਦੇ ਆ ਤਾਂ ਜਿਹੜਾ IRCC ਦੇ ਵੱਲੋਂ ਟਾਰਗੇਟ ਰੱਖਿਆ ਗਿਆ ਹੈ, ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਉਹ ਟਾਰਗੇਟ ਵੀ ਅਚੀਵ ਨਾ ਹੋ ਸਕੇ। ਸੋ ਉਸ ਰਿਪੋਰਟ ਨੂੰ ਲੈ ਕੇ ਡਿਸਕਸ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰੋਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਦੇ ਵਿੱਚ ਲਗਾਤਾਰ Visa ਸਕਸੈਸ ਰੇਟ ਜਿਹੜਾ ਉਹ ਘਟਦਾ ਜਾ ਰਿਹਾ ਹੈ। ਇਹ ਪ੍ਰੈਡਿਕਟ ਜਿਹੜਾ ਉਹ ਕੀਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹ ਡਾਊਨ ਹੋ ਸਕਦਾ ਹੈ। ਏਜੰਟ ਗਲਾ ਫਾੜ ਫਾੜ ਕੇ, ਚੀਕ ਚੀਕ ਕੇ ਕਹਿ ਰਹੇ ਨੇ ਕਿ ਜੀ ਸਾਡੇ 100% ਸਕਸੈਸ ਰੇਟ ਹੈ, ਸਾਡੇ ਤੋਂ Visa ਲਵਾਓ। ਕੋਈ ਕਹਿ ਰਿਹਾ ਜੀ ਸਾਡਾ ਤੇ ਇਸ ਸਾਲ ਦੇ ਵਿੱਚ ਇੱਕ Visa ਰਿਫਿਊਜ਼ ਨਹੀਂ ਹੋਇਆ। ਮੈਂ ਸੋਸ਼ਲ ਮੀਡੀਆ ਤੇ ਦੇਖਦਾ ਹੁੰਨਾ ਕਿ ਐਕਚੁਅਲ ਦੇ ਵਿੱਚ ਕੋਈ ਵੀ ਏਜੰਟ ਜਿਹੜਾ ਹੁੰਦਾ ਨਾ, ਉਹ ਆਪਣੀ ਦੁਕਾਨਦਾਰੀ ਦੇ ਖਿਲਾਫ ਜਾ ਕੇ ਵੀਡੀਓ ਨਹੀਂ ਬਣਾਉਂਦਾ, ਪਰ ਐਕਚੁਅਲ ਦੇ ਵਿੱਚ ਸੱਚਾਈ ਹੈ। ਰਿਪੋਰਟ ਭਾਵੇਂ ਖਾਲੀ ਸਟੱਡੀ ਪਰਮਿਟ ਨੂੰ ਲੈ ਕੇ ਹੈ, ਪਰ ਜੋ ਪਿਛਲੇ 1.5-2 ਮਹੀਨੇ ਤੋਂ ਕੈਨੇਡਾ ਦੇ ਵਿਜ਼ਟਰ ਜਾਂ Tourist Visa ਦਾ ਚੱਲ ਰਿਹਾ ਹੈ, ਉਹ ਵੀ ਕੋਈ ਬਹੁਤਾ ਚੰਗਾ ਹਾਲ ਨਹੀਂ ਚੱਲ ਰਿਹਾ। ਸਭ ਤੋਂ ਪਹਿਲਾਂ ਆਪਾਂ ਸਟੱਡੀ ਪਰਮਿਟ ਜਿਹੜੀ ਰਿਪੋਰਟ ਆਈ ਹੈ, ਉਸ ਬਾਰੇ ਡਿਸਕਸ ਕਰਾਂਗੇ। ਦੇਖੋ, ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਹੈ ਕਿ 2024 ਦੇ ਵਿੱਚ 50% ਹੀ ਜਿਹੜਾ Visa ਸਕਸੈਸ ਰੇਟ ਹੈ ਉਹ ਰਹਿਣ ਵਾਲਾ, ਯਾਨੀ ਕਿ ਜੇਕਰ ਦੋ ਵੀਜ਼ੇ ਅਪਲਾਈ ਹੁੰਦੇ ਆ, ਉਹਦੇ ਵਿੱਚੋਂ ਇੱਕ ਅਪਰੂਵ ਹੋਏਗਾ ਤੇ ਇੱਕ ਰਿਫਿਊਜ਼ ਹੋਵੇਗਾ, ਇਹ ਕਿਹਾ ਜਾ ਰਿਹਾ। ਹੁਣ ਐਕਚੁਅਲ ਦੇ ਵਿੱਚ ਵਾਕਈ ਸੱਚਾਈ ਹੈ, ਪਰ ਹਾਲਾਂਕਿ ਕੁਝ ਕੰਟਰੀਆਂ ਇਦਾਂ ਦੀਆਂ ਨੇ, ਜਿਵੇਂ ਨਾਈਜੀਰੀਆ ਹੋ ਗਿਆ, ਕੁਝ ਇਦਾਂ ਦੀਆਂ ਅਫਰੀਕਨ ਕੰਟਰੀਆਂ ਜਾਂ ਕੁਝ ਇਦਾਂ ਦੀਆਂ ਕੰਟਰੀਆਂ ਹੈਗੀਆਂ ਨੇ ਜਿਨ੍ਹਾਂ ਦਾ ਸਕਸੈਸ ਰੇਟ ਬਹੁਤ ਜ਼ਿਆਦਾ ਘੱਟ ਹੈ। ਪਰ ਜੇਕਰ ਇੰਡੀਆ ਦਾ ਵੀ ਆਪਾਂ ਗੱਲ ਕਰੀਏ ਸਟੱਡੀ ਪਰਮਿਟ ਦੇ ਕੇਸ ਦੇ ਵਿੱਚ, ਤੇ 60 ਤੋਂ ਲੈ ਕੇ 70% ਤੋਂ ਜ਼ਿਆਦਾ ਵੀਜ਼ੇ ਅਪਰੂਵ ਨਹੀਂ ਹੋ ਰਹੇ ਇੰਡੀਆ ਦੇ ਵੀ। ਯਾਨੀ ਕਿ ਜੇਕਰ ਤੁਸੀਂ 10 ਫਾਈਲਿੰਗ ਕਰਦੇ ਹੋ, 10 ਫਾਈਲਾਂ ਲਗਾਉਂਦੇ ਹੋ ਤਾਂ ਉਸ ਕੇਸ ਦੇ ਵਿੱਚ ਤੁਹਾਡੇ 6 ਕੁ ਵੀਜ਼ੇ ਜਾਂ 7 ਵੀਜ਼ੇ ਜਿਹੜੇ ਉਹੀ ਅਪਰੂਵ ਹੋ ਰਹੇ ਨੇ, ਇਹਦੋਂ ਜ਼ਿਆਦਾ ਕਾਮਯਾਬੀ ਰੇਟ ਨਹੀਂ ਹੈਗਾ। ਹੁਣ ਇਸ ਰਿਪੋਰਟ ਦੇ ਵਿੱਚ ਜਿਹੜਾ ਸਭ ਤੋਂ ਵੱਡੀ ਗੱਲ ਕੀਤੀ ਗਈ ਹੈ, ਉਹ ਆਪਣੇ ਆਪ ਦੇ ਵਿੱਚ ਸ਼ੌਕਿੰਗ ਹੈ। ਸ਼ੌਕਿੰਗ ਇਸ ਲਈ ਹੈ ਕਿ ਕੈਨੇਡਾ ਨੇ ਇਹ ਟਾਰਗੇਟ ਰੱਖਿਆ ਸੀਗਾ ਕਿ 3.5 ਲੱਖ ਤੋਂ ਜ਼ਿਆਦਾ ਵੀਜ਼ੇ ਜਿਹੜੇ ਆ ਉਹ ਦਿੱਤੇ ਜਾਣਗੇ 2024 ਦੇ ਵਿੱਚ। ਪਰ ਇਸ ਰਿਪੋਰਟ ਦੇ ਵਿੱਚ ਕੀ ਜ਼ਿਕਰ ਕੀਤਾ ਗਿਆ ਕਿ ਜੇਕਰ ਸਕਸੈਸ ਰੇਟ ਇਦਾਂ ਹੀ ਰਹਿੰਦਾ ਹੈ ਤਾਂ 2024 ਦੇ ਵਿੱਚ ਸਿਰਫ 2,31,000 ਵੀਜ਼ੇ ਹੀ ਅਪਰੂਵ ਹੋ ਪਾਉਣਗੇ। ਇਹਦੋਂ ਜ਼ਿਆਦਾ ਅਪਰੂਵਲ ਰੇਟ ਨਹੀਂ ਹੋ ਸਕਦਾ, ਇਹਦੋਂ ਜ਼ਿਆਦਾ ਵੀਜ਼ੇ ਨਹੀਂ ਅਪਰੂਵ ਹੋਣਗੇ ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ। ਹੁਣ ਕੈਨੇਡਾ ਦਾ ਜੋ ਟਾਰਗੇਟ ਸੀਗਾ, ਉਸ ਤੋਂ ਵੀ ਇਹ ਘੱਟ ਹੈ। ਜੇਕਰ ਆਪਾਂ ਇਹਦਾ ਕੰਪੈਰੀਜ਼ਨ 2023 ਦੇ ਨਾਲ ਕਰੀਏ ਤਾਂ 4 ਲੱਖ ਤੋਂ ਵੀ ਜ਼ਿਆਦਾ ਐਪਲੀਕੇਸ਼ਨ ਅਪਰੂਵ ਹੋਈਆਂ ਸੀ। ਜੇ ਮੈਂ ਗਲਤ ਨਾ ਹੋਵਾਂ ਤਾਂ 4.5 ਲੱਖ ਤੋਂ ਵੀ ਜ਼ਿਆਦਾ ਐਪਲੀਕੇਸ਼ਨ ਜਿਹੜੀਆਂ ਨੇ ਉਹ ਅਪਰੂਵ ਹੋਈਆਂ ਸੀਗੀਆਂ। ਪਰ 2024 ਦੇ ਵਿੱਚ ਬਹੁਤ ਵੱਡੇ ਪੱਧਰ ਤੇ ਡਿਕਰੀਜ਼ ਹੋਇਆ ਹੈ। ਹਾਲਾਂਕਿ ਪਹਿਲਾਂ ਹੀ ਕੈਪਿੰਗ ਕਰ ਦਿੱਤੀ ਗਈ। ਭਾਵੇਂ ਤੁਸੀਂ ਮਾਸਟਰ ਡਿਗਰੀ ਲਈ ਵੀ ਅਪਲਾਈ ਕਰ ਰਹੇ ਹੋ ਤਾਂ ਵੀ ਤੁਹਾਡਾ Visa ਰਿਜੈਕਟ ਹੋ ਰਿਹਾ ਹੈ ਕਈ ਕੇਸਸ ਦੇ ਵਿੱਚ। ਹੁਣ ਇਹਦੇ ਵਿੱਚ ਬਹੁਤ ਕਾਜ਼ ਹੁੰਦੇ ਆ। ਕਈ ਵਾਰੀ ਤੁਸੀਂ ਆਪਣਾ SOP ਦੇ ਵਿੱਚ ਪ੍ਰੋਬਲਮ ਆਉਂਦੀ ਕਿ ਚੰਗੀ ਤਰ੍ਹਾਂ ਜਸਟੀਫਿਕੇਸ਼ਨ ਨਹੀਂ ਦਿੱਤੀ ਹੁੰਦੀ। ਉਸ ਤੋਂ ਬਾਅਦ ਤੁਹਾਡੇ ਫਿਊਚਰ ਗੋਲ ਨੂੰ ਲੈ ਕੇ ਜਾਂ ਕੋਰਸ ਪ੍ਰੋਗਰੈਸ਼ਨ ਨੂੰ ਲੈ ਕੇ ਕੋਈ ਇਸ਼ੂ ਆ ਰਿਹਾ ਹੋਵੇ, ਕੋਰਸ ਰਿਲੀਵੈਂਟ ਨਾ ਹੋਵੇ ਤੁਹਾਡੀ ਪਿਛਲੀ ਸਟੱਡੀ ਦੇ ਨਾਲ। ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਫੈਕਟਰਸ ਨੇ ਜਿਹੜੇ ਕਹਿ ਸਕਦੇ ਆ ਕਿ ਤੁਹਾਡਾ ਇਹ ਡਿਸਾਈਡ ਕਰਦੇ ਨੇ Visa ਆਉਣ ਦੇ ਵਿੱਚ। ਹੁਣ ਗੱਲ ਕਰ ਲੈਂਦੇ ਹਾਂ ਆਪਾਂ ਸਟੱਡੀ ਪਰਮਿਟ ਤੋਂ ਬਾਅਦ ਵਿਜ਼ਟਰ ਜਾਂ Tourist Visa ਵਾਲਿਆਂ ਦੀ। ਵਿਜ਼ਟਰ ਤੇ Tourist Visa ਦਾ ਵੀ ਸਕਸੈਸ ਰੇਟ ਜਿਹੜਾ ਵਾ ਉਹ ਬਹੁਤ ਜ਼ਿਆਦਾ ਲੋ ਆ, ਜੇਕਰ ਕੰਪੈਰੀਜ਼ਨ ਕੀਤਾ ਜਾਵੇ ਪਿਛਲੇ ਦਿਨਾਂ ਦੇ ਵਿੱਚ। ਖਾਸ ਕਰਕੇ ਮਈ ਜੂਨ ਤੱਕ ਬਹੁਤ ਵੱਡੇ ਲੈਵਲ ਦੇ ਉੱਤੇ ਵੀਜ਼ੇ ਆਏ ਤੇ ਖਾਸ ਕਰਕੇ ਇੰਨੀਆਂ ਕਮਜ਼ੋਰ ਕਮਜ਼ੋਰ ਪ੍ਰੋਫਾਈਲ ਨੂੰ ਵੀਜ਼ੇ ਮਿਲੇ ਕਿ ਆਪਾਂ ਕਹਿ ਵੀ ਨਹੀਂ ਸਕਦੇ ਕਿ ਇੰਨੀਆਂ ਮਾੜੀਆਂ ਪ੍ਰੋਫਾਈਲ ਨੂੰ ਵੀਜ਼ੇ ਮਿਲੇ। ਬਟ ਪਿਛਲੇ ਦੋ ਕੁ ਮਹੀਨੇ ਤੋਂ ਵੀਜ਼ੇ ਦਾ ਜਿਹੜਾ ਹਾਲ ਹੈ ਉਹ ਬਹੁਤ ਮੰਦਾ ਹੈ। ਓਨੈਸਟਲੀ ਸਮਝੋ, ਕਿਸੇ ਵੀ ਏਜੰਟ ਦਾ, ਮੈਂ ਕਹਿ ਰਿਹਾ ਕਿਸੇ ਨੇ ਵੀ ਫਾਈਲਿੰਗ ਕੀਤੀ ਹੋਵੇ ਤਾਂ ਉਹਦਾ ਜਿਹੜਾ ਸਕਸੈਸ ਰੇਟ ਆ ਉਹ 50 ਤੋਂ 60% ਹੀ ਹੈ, ਇਹਦੋਂ ਵੱਧ ਨਹੀਂ ਹੈਗਾ। ਇਹ ਵੀ ਮੈਂ ਤੁਹਾਨੂੰ ਬਹੁਤ ਜ਼ਿਆਦਾ ਕਹਿ ਰਿਹਾ ਜੋ ਇਸ ਟਾਈਮ ਵਾਕਈ ਹਾਲਾਤ ਹੈਗੇ ਨੇ, ਕਿਉਂਕਿ ਜੋ ਕਾਲਸ ਆਉਂਦੀਆਂ ਨੇ ਉਹ ਤੋਂ ਆਈਡੀਆ ਲੱਗ ਜਾਂਦਾ ਕਿ ਕਿੰਨੇ ਕੁ, ਭਾਵੇਂ ਉਹਦਾ ਕੋਈ ਵੀ ਰੀਜ਼ਨ ਹੋਵੇ, ਪਰ ਕਈ ਪ੍ਰੋਫਾਈਲਾਂ ਬਹੁਤ ਚੰਗੀਆਂ ਹੁੰਦੀਆਂ ਨੇ ਜਿਹੜੀਆਂ ਹਰ ਪੱਖ ਤੋਂ ਬਹੁਤ ਵਧੀਆ ਹੁੰਦੀਆਂ ਨੇ, ਬਟ ਉਹ ਵੀ ਰਿਜੈਕਟ ਹੋ ਜਾਂਦੀਆਂ। ਸੋ ਇਹ ਟ੍ਰੈਂਡ ਜਿਹੜਾ ਹੁੰਦਾ ਨਾ, ਕਈ ਵਾਰੀ ਜਦੋਂ ਮਾੜਾ ਚੱਲਦਾ ਹੋਵੇ ਫਿਰ ਇਦਾਂ ਕਈ ਵਾਰੀ ਪ੍ਰੋਬਲਮ ਹੋ ਜਾਂਦੀ ਹੈ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਊਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਰਿਪੋਰਟ ਮੈਨੂੰ ਲੱਗਾ ਤੁਹਾਡੇ ਨਾਲ ਡਿਸਕਸ ਕਰਨੀ ਚਾਹੀਦੀ ਹੈ, ਇੰਪੋਰਟੈਂਟ ਸੀਗੀ। ਇਹਦੇ ਨਾਲ ਕੀ ਤੁਹਾਨੂੰ Visa ਸਕਸੈਸ ਰੇਟ ਦਾ ਪਤਾ ਲੱਗ ਜਾਊ, ਕਿਉਂਕਿ ਏਜੰਟ ਤੇ ਆਪਣੇ ਆਇਆ ਕਹਿੰਦਾ ਕਿ ਬਈ ਉਸ ਤਰ੍ਹਾਂ ਤੇ ਮਾੜਾ ਚੱਲ ਰਿਹਾ, ਪਰ ਜਿਹੜਾ ਸਾਡਾ ਚੱਲ ਰਿਹਾ ਉਹ 100% ਚੱਲ ਰਿਹਾ। ਸੋ ਐਕਚੁਅਲੀ 100% ਨਹੀਂ ਹੈਗਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ, ਪ੍ਰੋਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੀ ਤੁਸੀਂ ਤੁਹਾਡਾ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਧੰਨਵਾਦ।